ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Cook with sharn। ਅਸੀਂ ਬਣਾ ਕੇ ਤਿਆਰ ਕਰਾਂਗੇ ਲੌਕੀ ਤੇ ਛੋਲਿਆਂ ਦੀ ਦਾਲ। ਇਹਨਾਂ ਦੋਨਾਂ ਚੀਜ਼ਾਂ ਨੂੰ ਅਸੀਂ ਮਿਕਸ ਬਣਾ ਕੇ ਤਿਆਰ ਕਰਾਂਗੇ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਬਣਦੀ ਹੈ। ਇਸ ਤਰੀਕੇ ਨਾਲ ਬੱਚੇ ਜਿਹੜੇ ਆ ਉਹ ਲੌਕੀ ਵੀ ਖਾ ਲੈਂਦੇ ਆ ਤੇ ਦਾਲ ਵੀ ਖਾ ਲੈਂਦੇ ਆ। ਚਲੋ ਫਿਰ ਵੇਖੋ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਅਸੀਂ ਦਾਲ ਨੂੰ ਬਣਾ ਕੇ ਤਿਆਰ ਕੀਤਾ। Loki Chana dal ਬਣਾਵਾਂਗੇ ਅਸੀਂ। ਲੌਕੀ ਨੂੰ ਅਸੀਂ ਧੋ ਕੇ ਛਿੱਲ ਲਿਆ ਸੀ। ਛਿੱਲਣ ਤੋਂ ਬਾਅਦ ਅਸੀਂ ਇਹਨੂੰ ਕਟਾਈ ਕਰ ਲਈ ਇਹਦੀ। ਨਾ ਅਸੀਂ ਜ਼ਿਆਦਾ ਮੋਟੇ ਇਹਦੇ ਪੀਸ ਕੱਟੇ ਆ, ਨਾ ਅਸੀਂ ਬਹੁਤੇ ਛੋਟੇ। ਤੇ ਇੱਧਰ ਅਸੀਂ ਇੱਕ ਬਾਉਲ ਚਨਾ ਦਾਲ ਲਈ ਆ। ਇਹਨੂੰ ਵੀ ਅਸੀਂ ਦੋ ਤਿੰਨ ਪਾਣੀ ਧੋ ਲਿਆ। ਧੋਣ ਤੋਂ ਬਾਅਦ ਅਸੀਂ ਇਹਨੂੰ ਅੱਧਾ ਕੁ ਘੰਟਾ ਪਾਣੀ ਦੇ ਵਿੱਚ ਪਾ ਕੇ ਰੱਖਿਆ ਸੀ ਕਿ ਥੋੜ੍ਹੀ ਜਿਹੀ ਦਾਲ ਇਹ ਜਿਹੜੀ ਫੁੱਲ ਜੇ। ਦਾਲ ਨੂੰ ਤਿੰਨ ਚਾਰ ਪਾਣੀ ਅਸੀਂ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ ਵਾ। ਇੱਕ ਕੂਕਰ ਲੈ ਲੈਂਦੇ ਆ। ਕੂਕਰ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਅਸੀਂ ਚਨਾ ਦਾਲ ਪਾਵਾਂਗੇ। ਲੌਕੀ ਨੂੰ ਕੱਟ ਕੇ ਰੱਖਿਆ ਸੀ, ਇਹਨੂੰ ਪਾ ਲੈਂਦੇ ਇਹਦੇ ਵਿੱਚ। ਦੋ ਕੁ ਬਾਉਲ ਅਸੀਂ ਪਾਣੀ ਪਾਵਾਂਗੇ, ਬਹੁਤ ਜ਼ਿਆਦਾ ਪਾਣੀ ਨਹੀਂ ਪਾਉਣਾ ਕਿ ਲੌਕੀ ਨੇ ਪਾਣੀ ਜਿਹੜਾ ਉਹ ਛੱਡਣਾ ਵਾ। ਅੱਧਾ ਕੁ ਚਮਚਾ ਸੌਂਫ, ਸੌਂਫ ਦੇ ਨਾਲ ਦਾਲ ਦੇ ਵਿੱਚੋਂ ਬਹੁਤ ਵਧੀਆ ਟੇਸਟ ਆਉਂਦਾ ਵਾ। ਇੱਕ ਚਮਚਾ ਸਾਦਾ ਨਮਕ, ਅੱਧਾ ਕੁ ਚਮਚਾ ਹਲਦੀ ਪਾਊਡਰ, ਅੱਧਾ ਕੁ ਚਮਚਾ ਕਸ਼ਮੀਰੀ ਦੇਗੀ ਲਾਲ ਮਿਰਚ। ਇਹ ਅਸੀਂ ਮਿਰਚ ਜਿਹੜੀ ਆ ਕਲਰ ਲਈ ਪਾਵਾਂਗੇ। ਇੱਕ ਤੇਜ ਪੱਤਾ, ਇੱਕ ਚਮਚਾ ਦੇਸੀ ਘਿਓ। ਥੋੜ੍ਹਾ ਜਿਹਾ ਲਸਣ ਅਸੀਂ ਛਿੱਲ ਲਿਆ ਵਾ, ਇਹਨੂੰ ਅਸੀਂ ਸਾਬਤ ਹੀ ਪਾਵਾਂਗੇ। ਇਹਨੇ ਦਾਲ ਦੇ ਨਾਲ ਹੀ ਰਿੱਝ ਕੇ ਤੇ ਸੌਫਟ ਹੋ ਜਾਣਾ। ਕੂਕਰ ਨੂੰ ਅਸੀਂ ਬੰਦ ਕਰ ਲੈਂਦੇ। ਤਿੰਨ ਤੋਂ ਚਾਰ ਵਿਸਲਾਂ ਆਉਣ ਤੱਕ ਅਸੀਂ ਦਾਲ ਨੂੰ ਪਕਾ ਲਾਂਗੇ। ਤੜਕੇ ਲਈ ਜਿਹੜਾ ਸਮਾਨ ਲਿਆ ਵਾ, ਇੱਕ ਟਮਾਟਰ, ਦੋ ਮੋਟੇ ਸਾਈਜ਼ ਦੇ ਪਿਆਜ਼ ਲਏ ਆ। ਪਿਆਜ਼ ਨੂੰ ਅਸੀਂ ਉੱਪਰੋਂ ਛਿਲਕਾ ਲਾਹ ਕੇ ਤੇ ਚੰਗੀ ਤਰ੍ਹਾਂ ਧੋ ਲਿਆ। ਹਰੀਆਂ ਮਿਰਚਾਂ, ਅਦਰਕ ਦਾ ਇੱਕ ਟੁਕੜਾ ਲਿਆ, ਇਹਨਾਂ ਨੂੰ ਅਸੀਂ ਬਰੀਕ ਕਟਿੰਗ ਕਰ ਲੈਂਦੇ। ਦਾਲ ਚੈੱਕ ਕਰ ਲੈਂਦੇ ਆ। ਦਾਲ ਸੌਫਟ ਹੋ ਗਈ ਹੈ, ਬਹੁਤ ਵਧੀਆ ਸੌਫਟ ਹੋ ਗਈ ਦਾਲ ਤੇ। ਹੁਣ ਅਸੀਂ ਇਹਨੂੰ ਤੜਕਾ ਲਾ ਲੈਂਦੇ ਹਾਂ। ਤੜਕੇ ਲਈ ਕੜਾਹੀ ਦੇ ਵਿੱਚ ਤੇਲ ਪਾ ਲਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਅੱਧਾ ਕੁ ਚਮਚਾ ਜੀਰੇ ਦਾ ਪਾਇਆ ਸੀ ਤੇ ਥੋੜ੍ਹੀ ਜਿਹੀ ਅਸੀਂ ਹਿੰਗ ਪਾਈ ਆ। ਪਿਆਜ਼ ਪਾ ਲਾਂਗੇ। ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ। ਪਿਆਜ਼ ਨੂੰ ਭੁੰਨਦਿਆਂ ਨੂੰ 2-3 ਮਿੰਟ ਹੋ ਗਏ ਆ। ਹੁਣ ਅਸੀਂ ਅਦਰਕ ਤੇ ਹਰੀ ਮਿਰਚ ਦਾ ਪੇਸਟ ਬਣਾਇਆ ਵਾ, ਇਹਨੂੰ ਪਾ ਲੈਂਦੇ। ਤੁਸੀਂ ਅਦਰਕ ਨੂੰ ਕੱਟ ਕੇ ਵੀ ਪਾ ਸਕਦੇ ਹੋ। ਅਦਰਕ ਤੇ ਪਿਆਜ਼ ਨੂੰ ਭੁੰਨ ਲਿਆ, ਟਮਾਟਰ ਨੂੰ ਵੀ ਗ੍ਰਾਈਂਡ ਕੀਤਾ ਸੀ। ਤੜਕੇ ਨੂੰ ਅਸੀਂ ਚੰਗੀ ਤਰ੍ਹਾਂ ਭੁੰਨ ਲਿਆ ਵਾ। ਥੋੜ੍ਹੀ ਜਿਹੀ ਕਸ਼ਮੀਰੀ ਦੇਗੀ ਲਾਲ ਮਿਰਚ ਪਾਵਾਂਗੇ ਅਸੀਂ, ਪਹਿਲਾਂ ਵੀ ਪਾਈ ਸੀ। ਥੋੜ੍ਹਾ ਜਿਹਾ ਗਰਮ ਮਸਾਲਾ, ਥੋੜ੍ਹਾ ਜਿਹਾ ਹਰਾ ਧਨੀਆ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਭੁੰਨ ਲੈਂਦੇ। ਥੋੜ੍ਹਾ ਜਿਹਾ ਪਾਣੀ ਪਾ ਲੈਂਦੇ ਆ, ਇਹ ਚੰਗੀ ਤਰ੍ਹਾਂ ਰਿੱਝ ਜਾਏਗਾ ਤੜਕਾ। ਦਾਲ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਉਧਰ ਤੜਕਾ ਵੀ ਬਣ ਕੇ ਤਿਆਰ ਆ। ਤੜਕੇ ਨੂੰ ਦਾਲ ਦੇ ਵਿੱਚ ਮਿਕਸ ਕਰ ਦਿੰਦੇ ਆ।
ਤੁਸੀਂ ਵੇਖ ਸਕਦੇ ਜੇ, ਦਾਲ ਦਾ ਬਹੁਤ ਹੀ ਵਧੀਆ ਕਲਰ ਆਇਆ। ਥੋੜਾ ਜਿਹਾ ਧਨੀਆ ਅਸੀਂ ਹੋਰ ਪਾ ਲੈਂਦੇ। ਦਾਲ ਬਣ ਕੇ ਤਿਆਰ ਹੈ। ਦਾਲ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਆ, ਲੌਕੀ ਤੇ ਚਨੇ ਦੀ ਦਾਲ। ਅਸੀਂ ਇਹਨੂੰ ਦਾਲ ਕੱਦੂ ਵੀ ਬੋਲ ਦਿੰਦੇ ਆ। ਇਹ ਬਹੁਤ ਹੀ ਵਧੀਆ ਤਿਆਰ ਹੋਈ ਬਣ ਕੇ। ਤੇ ਚਣਿਆਂ ਦੀ ਜਿਹੜੀ ਦਾਲ ਆ, ਉਹ ਸੌਫਟ ਸੀ ਤੇ ਉਹ ਮੈਸ਼ ਹੋ ਗਈ ਆ ਤੇ ਖਾਣ 'ਚ ਬਹੁਤ ਹੀ ਟੇਸਟੀ। ਥੋੜਾ ਜਿਹਾ ਅਸੀਂ ਇਹਦੇ ਉੱਪਰ ਦੇਸੀ ਘਿਓ ਹੋਰ ਪਾ ਲਾਂਗੇ। ਤੁਸੀਂ ਇਹਦੀ ਜਗ੍ਹਾ ਤੇ ਮੱਖਣ ਵੀ ਪਾ ਸਕਦੇ ਜੀ। ਅਸੀਂ ਦਾਲ ਨੂੰ ਚੌਲਾਂ ਦੇ ਨਾਲ ਸਰਵ ਕਰਾਂਗੇ। ਤੁਸੀਂ ਇਹਨੂੰ ਫੁਲਕੇ ਦੇ ਨਾਲ, ਪਰੌਂਠੀ ਦੇ ਨਾਲ, ਨਾਨ ਦੇ ਨਾਲ ਜਾਂ ਕਿਸੇ ਹੋਰ ਵੀ ਚੀਜ਼ ਦੇ ਨਾਲ ਖਾ ਸਕਦੇ ਜੀ। ਚਲੋ ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।